ਲਓ ਜੀ، ਬਾਰਿਸ਼ ਪੈ ਰਹੀ ਆ۔ ਆਹ ਸਾਡੇ ਬਾਬਾ ਜੀ، ਗੁਰਦੁਆਰਾ ਸਾਡਾ۔ ਕੀਰਤਨ ਸੁਣ ਕੇ ਸਾਡੀ ਬਾਬਾ ਜੀ ਦੀ ਕਿਰਪਾ ਨਾਲ ਅੱਖ ਖੁੱਲ੍ਹਦੀ ਆ۔ ਮੈਂ ਕਿਹਾ ਬਾਰਿਸ਼ ਪੈਣ ਦੀ، ਬਾਰਿਸ਼ ਦਿਖਾਈਏ। ਲਓ ਜੀ، ਇਹ ਆਹ ਆਪਣਾ ਘਰ ਆ ਜੀ، ਆਹ ਜਿਹੜਾ، ਆਹ ਸਾਰਾ। ਸਬਜ਼ੀ ਸੁਬਜ਼ੀ ਲਾਈ ਆ ਮਾੜੀ ਮੋਟੀ، ਗਰਮੀਆਂ 'ਚ ਤੁਹਾਨੂੰ ਪਤਾ ਘੱਟ ਈ ਸਬਜ਼ੀ ਹੁੰਦੀ، ਇਸ ਕਰਕੇ ਘੱਟ ਈ ਲਾਈ ਆ۔ ਆਹ ਮਿਰਚਾਂ ਲਾ ਤੀਆਂ ਆ ਤੇ ਆਹ ਇੱਧਰ ਸਾਡਾ ਅਮਰੂਦਾਂ ਦਾ ਬੂਟਾ। ਇਹ ਜਿੱਦਾਂ ਕਹਿੰਦੇ ਨਾ ਵੀ ਜਿੰਨਾ ਨਿੱਕਾ ਓਨਾ ਤਿੱਖਾ، اوہ حساب ਆ ਇਹਦਾ۔ ਫਲ ਬਹੁਤ ਪੈਂਦਾ ਇਹਨੂੰ، ਹੈ ਨਿੱਕਾ ਈ ਆ۔ ਪਾਣੀ ਖੜ੍ਹਾ ਹੋ ਗਇਆ۔ ਹੁਣ ਬੱਦਲ ਕਹਿੰਦਾ ਮੈਂ ਤੁਹਾਡਾ ਦੇਣਾ ਕੀ ਆ، کہندا پچھے ہٹ جاؤ، ਮੈਂ ਤਾਂ ਆਪਣੇ ਮਨ ਨਾਲ ਈ ਪਾਊਂਗਾ ਅੱਜ ਜਿੰਨਾ ਪੈਣਾ۔ ਆਹ ਅੰਬ ਦਾ ਬੂਟਾ ਆ ਜੀ، ਵੇਲਾਂ ਦੇਖ ਲਓ ਸਾਡੀਆਂ ਕਿੱਧਰ ਚੜ੍ਹ ਗਈਆਂ۔ ਤੇ ਆਹ ਕੋਠੀ ਸਾਡੀ ਮਾਸੀ ਦੀ ਆ، ਆਹ ਜਿਹੜੀ، ਇਹ ਆਹ ਜਿਹੜੀ۔ ਇਹ ਦੇਖ ਲਓ ਕਿੱਡੀ ਤਗੜੀ ਕੋਠੀ ਆ ਤੇ 4 ਸਾਲ ਹੋ ਗਏ ਬੰਦ ਈ ਆ। 4-5 ਕੁ ਸਾਲ ਹੋ ਈ ਗਏ, 4 ਨਹੀਂ، 5 ਕੁ ਸਾਲ ਹੋ ਗਏ ਇਹ ਬੰਦ ਈ ਆ। ਬਾਹਰ ਚਲ ਗਏ ਏਡੀ ਤਗੜੀ ਕੋਠੀ ਬਣਾ ਕੇ۔ ਇਹ ਖੱਬੇ ਹੱਥ ਹੋਰ ਆ، ਪਰ ਉਹ ਬਾਰਿਸ਼ ਲੱਗੀ، ਨਹੀਂ ਤੇ ਮੈਂ ਤੁਹਾਨੂੰ ਦਿਖਾਉਂਦਾ ਵੀ। ਇੱਕ ਆਹ ਜਿਹੜਾ ਘਰ ਆ، ਇਹ ਆਹ، ਇਹ ਵੀ ਖਾਲੀ ਆ، ਇਹ ਜਰਮਨ ਨੇ। ਇਹ ਸ਼ਰੀਕੇ ਦੀ ਸਾਡੀ ਚਾਚੀ ਲੱਗਦੀ ਆ، ਇਹ ਵੀ ਜਰਮਨ। ਆਹ ਜਿਹੜਾ ਘਰ ਆ، ਇਹ ਆਹ، ਇਹ ਅਮਰੀਕਾ ਆ। ਮੇਰੇ ਕਹਿਣ ਦਾ ਮਤਲਬ ਵੀ ਲੋਕੀ ਘਰ ਬੰਦ ਕਰ ਕਰਕੇ ਬਾਹਰ ਜਾਈ ਜਾਂਦੇ، ਬਾਹਰ ਜਾਈ ਜਾਂਦੇ ਬਾਹਰ। ਆਹ ਸਾਡੇ ਮੋਟਰਸਾਈਕਲ ਖੜ੍ਹੇ ਦੋ، ਦੇਖੋ۔ ਇਹ ਨਿਆਣਿਆਂ ਦੇ ਮੋਟਰਸਾਈਕਲ ਸਾਡਿਆਂ ਦੇ। ਪਾਣੀ ਪਾਣੀ ਕਰਤਾ ਓਦਾਂ۔ ਇਹ ਨਹੀਂ ਹਟਦਾ، ਘੁਲਿਆ ਪਿਆ، ਇਹ ਨਹੀਂ ਹਟਦਾ। ਇੱਕ ਆਹ ਵੀ ਸਾਡੇ ਅੰਬਾਂ ਦਾ ਬੂਟਾ ਆ ਲੱਗਾ، ਲਾਇਆ ਆਪਾਂ، ਪਰ ਇਹਨੂੰ ਅੰਬ ਘੱਟ ਲੱਗਦੇ۔ ਇੱਕ ਉਹ ਪਰਾਂ ਆ، ਇਹ ਜੇ ਤੁਹਾਨੂੰ ਦਿਖੇ ਤਾਂ، ਉਹ ਛੋਟੀ ਜਿਹੀ ਟਾਹਣੀ ਦਿਖੀ ਉਹਦੀ۔
اوہنوں پھل زیادہ پیندا، ایہنوں گھٹ پیندا وڈے نوں۔ تے آہ ہیگا ساڈا نلکا، آہ جیہڑا گڈی دا کور دتا اپر، کہندے پانی زیادہ نہ پے جے وچ، فیر زیادہ پانی دین لگ جے۔ آہ ساڈا بابا جی، ساڈے بابا جی، ساریاں دے بابا جی، ساڈے تے نہیں، چلو ساریاں دے بابا جی۔ ایہہ گردوارے جدوں کیرتن ہوندا، ساڈی اکھ ای تاں کھلدی آ سویرے۔ ایہہ کیرتن ای اکھ کھولدا ساڈی جدوں کیرتن ہوندا، ڈیلی کیرتن ہوندا ایتھے۔ لؤ جی، لؤ جی، دیکھو، دسو جی، کدھر جاوے بندہ تے کدھر نہ جاوے۔ باہر جانا چاہنا گھمن پھرن، پر بارش پے رہی آ، کی کریے؟ گھر ساڈا من نہیں لگدا۔ لؤ جی، اوہ ساڈا جھولا آ، پانی پانی کرتا، دیکھ لو سبزی چ۔ ویڈیو نوں لائک کرو، شیئر کرو، کمنٹ کرو۔ اوکے جی، ملدے آں فیر۔ ملدے آں جی فیر۔